ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਪਾਂ ਅੱਜ ਤੁਹਾਨੂੰ ਲਾਈਨਿੰਗ ਕੱਟਣ ਦਾ ਸੌਖਾ ਤਰੀਕਾ ਦੱਸਾਂਗੇ। ਆਪਾਂ ਪਹਿਲਾਂ ਕਮੀਜ਼ ਦੇ ਪਹਿਲੇ ਪੱਲੇ ਦੀ ਲਾਈਨਿੰਗ ਪਹਿਲਾਂ ਕੱਟ ਲਈ ਸੀਗੀ, ਆਪਾਂ ਪਿਛਲੇ ਪੱਲੇ ਦੀ ਤੁਹਾਨੂੰ ਲਾਈਨਿੰਗ ਕੱਟ ਕੇ ਦੱਸਾਂਗੇ। ਆਪਾਂ ਲਾਈਨਿੰਗ ਕਦੇ ਵੀ ਦੋਨੋਂ ਪੱਲਿਆਂ ਦੀ ਇਕੱਠੀ ਜੋੜ ਕੇ ਨਹੀਂ ਕੱਟਣੀ, ਆਪਾਂ ਸਿੰਗਲ ਸਿੰਗਲ ਪੱਲੇ ਦੀ ਕੱਟਣੀ ਹੈ ਤਾਂ ਕਿ ਆਪਣੀ ਉਨੀ ਸਫਾਈ ਵੱਧ ਆਵੇ, ਹੈ ਨਾ। ਇਸ ਤਰ੍ਹਾਂ ਆਪਾਂ ਪਹਿਲਾਂ ਲਾਈਨਿੰਗ ਤੇ ਵੀ ਪ੍ਰੈਸ ਮਾਰ ਲਈ ਸੀਗੀ, ਕੱਪੜੇ ਨੂੰ ਆਪਾਂ ਹੌਲੀ ਹੌਲੀ ਸੈੱਟ ਕਰ ਲਾਂਗੇ। ਜਿਵੇਂ ਜਿਵੇਂ ਕੱਪੜਾ ਸੈੱਟ ਹੋ ਜਾਊਗਾ, ਫਿਰ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰਕੇ ਫੇਰ ਕੱਟਾਂਗੇ, ਆਪਾਂ ਇਹਨੂੰ ਪਹਿਲਾਂ ਨਹੀਂ ਕੱਟਣਾ। ਜਿਹੜੇ ਇਹ 'ਚ ਵਾਲ ਆ ਉਹ ਸਾਰੇ ਨਿਕਲ ਜਾਣਗੇ, ਉਨੀ ਆਪਣੀ ਜ਼ਿਆਦਾ ਸਫਾਈ ਵਿੱਚ ਕੱਟੀ ਜਾਊਗੀ ਲਾਈਨਿੰਗ। ਐਂ ਪੂਰਾ ਤੁਸੀਂ ਬਰੀਕ ਰੱਖਣਾ ਵੀ ਐਂ ਨਾ ਹੋਵੇ ਕਿਤੇ ਉੱਤਲਾ ਕੱਪੜਾ ਤੁਹਾਡਾ ਪਿੱਛੇ ਫਿਰਦਾ ਹੋਵੇ, ਲਾਈਨਿੰਗ ਕਿਤੇ ਫਿਰਦੀ ਹੋਵੇ ਨਾ। ਜਦੋਂ ਆਪਾਂ ਬਣਾਵਾਂਗੇ ਸ਼ਰਟ ਨੂੰ ਫਿਰ ਉਨੇ ਹੀ ਜ਼ਿਆਦਾ, ਫਿਰ ਜਦੋਂ ਤੁਸੀਂ ਉਦੋਂ ਪ੍ਰੈਸ ਮਾਰੋਗੇ ਫਿਰ ਕੱਪੜਾ ਸਾਰਾ ਬਾਹਰ ਨਿਕਲਿਆ ਫਿਰੂਗਾ। ਆਪਾਂ ਪਹਿਲਾਂ ਚੈੱਕ ਕਰ ਲਈ ਹੁਣ ਸਮਾਰ ਕੇ ਚੰਗੀ ਤਰ੍ਹਾਂ, ਹੁਣ ਇਹਨੂੰ ਆਪਾਂ ਕੱਟ ਦਾਂਗੇ। ਆਪਾਂ ਜਮਾਂ ਵੀ ਵੱਧ ਨਹੀਂ ਕੱਟਣੀ, ਜਮਾਂ ਨਾਲ ਨਾਲ ਕੱਟਣੀ ਹੈ ਤਾਂ ਕਿ ਆਪਾਂ ਨੂੰ ਬਣਾਉਣ ਵੇਲੇ ਜਮਾਂ ਵੀ ਦਿੱਕਤ ਨਾ ਆਵੇ ਕਿਸੇ ਵੀ ਚੀਜ਼ ਦੀ। ਤੁਸੀਂ ਮੂਹਰੇ ਆਏ ਹੱਥ ਵੀ ਰੱਖਣਾ, ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ, ਤਾਂ ਕਿ ਆਪਣਾ ਕੱਪੜਾ ਕਈ ਵਾਰ ਕੈਂਚੀ ਦੀ ਨੋਕ ਨਾਲ ਹੀ ਹਿੱਲ ਜਾਂਦਾ ਗਾ। ਜਿਵੇਂ ਹੁਣ ਆਪਣਾ ਆਹ ਟੱਕ ਸੀ, ਆਪਾਂ ਇੱਥੇ ਟੱਕ ਤੇ ਟੱਕ ਦੇ ਦੇਣਾ ਆਪਾਂ ਨੂੰ ਬਣਾਉਣ ਵੇਲੇ। ਜਿਵੇਂ ਇਹ ਆਪਣੀ ਮੋਢੇ ਵਾਲੀ ਆ, ਇਹਨੂੰ ਮੋਢੇ ਤੇ ਵੀ ਐਂ ਟੱਕ ਦੇ ਦੇਣਾ। ਹੁਣ ਆਪਣਾ ਕਮੀਜ਼ ਦੀ ਲਾਈਨਿੰਗ ਤਾਂ ਕੱਟੇਗੀ, ਹੁਣ ਆਪਾਂ ਇਹਦੇ ਜਿਹੜੇ ਨਾਲੋਂ ਕੱਪੜਾ ਲਊਗਾ ਉਹਦੇ ਵਿੱਚੋਂ ਆਪਾਂ ਸਲਵਾਰ ਦੇ ਫੱਟੇ ਕੱਢ ਲਾਂਗੇ। ਜਦੋਂ ਆਪਾਂ ਲਾਈਨਿੰਗ ਨੂੰ ਧੋ ਕੇ ਸੁਕਾ ਲੈਂਦੇ ਹਾਂ, ਇਹਦੇ ਤੇ ਉਹਦੀ ਪ੍ਰੈਸ ਮਾਰ ਕੇ ਰੱਖਿਆ ਕਰੋ ਤਾਂ ਕਿ ਇਹ 'ਚ ਬਾਹਲੇ ਵਲ ਨਾ ਪੈਣ। ਜਦੋਂ ਆਪਾਂ ਕੱਟਣਾ ਉਦੋਂ ਆਪਣਾ ਵਧੀਆ ਸੌਖਾ ਕੱਟਿਆ ਜਾਵੇ ਕੱਪੜਾ। ਜਦੋਂ ਆਪਾਂ ਕੱਪੜੇ ਤੇ ਕੱਟਣ ਵੇਲੇ ਪ੍ਰੈਸ ਮਾਰਦੇ ਹਾਂ ਉਦੋਂ ਫਿਰ ਬਾਹਲਾ ਜ਼ਿਆਦਾ ਉਹ ਹੋ ਜਾਂਦਾ ਕੱਪੜਾ, ਵਲ ਵੀ ਪੈ ਜਾਂਦੇ ਆ।
ਤੇ ਟਾਈਮ ਵੀ ਵੱਧ ਲੱਗਦਾ।
ਜਿਵੇਂ ਐ ਜੇ ਆਪਣਾ ਇਕੱਠਾ ਹੋਇਆ ਪਿਆ ਨਾ, ਇਹਨੂੰ ਕੰਨੀ ਨੂੰ ਤਾਂ ਆਪਾਂ ਬਾਹਰ ਕੱਢ ਹੀ ਦੇਵਾਂਗੇ, ਕਿਉਂਕਿ ਇਹਨਾਂ ਦਾ ਤਾਂ ਨਾਪ ਠੀਕ ਹੈ, ਲਾਈਨਿੰਗ ਦਾ ਵਧੀਆ ਸਰ ਜੂਗਾ। ਦੋਨੋਂ ਪੱਲੇ ਨਹੀਂ ਆਪਾਂ ਲੈਣੇ ਲਾਈਨਿੰਗ ਕੱਟਣ ਵੇਲੇ, ਆਪਾਂ ਇੱਕੋ ਹੀ ਪੱਲਾ ਲੈਣਾ ਗਾ ਤਾਂ ਕਿ ਆਪਣੀ ਵਧੀਆ ਸਫਾਈ ਆਵੇ, ਹਨਾ। ਆਪਾਂ ਇਹਨੂੰ ਇਹਦੇ ਉੱਪਰ ਰੱਖ ਕੇ ਇਹ 'ਤੇ ਪ੍ਰੈਸ ਮਾਰ ਕੇ ਫਿਰ ਕੱਟਾਂਗੇ ਵਧੀਆ ਸਫਾਈ ਨਾਲ। ਜਿੰਨਾ ਤੁਸੀਂ ਕੰਮ ਨੂੰ ਸਾਫ਼ ਕੱਟੋਗੇ, ਓਨਾ ਹੀ ਬਣਾਉਣ ਵੇਲੇ ਤੁਹਾਡਾ ਕੰਮ ਸਾਫ਼ ਰਹੂਗਾ। ਕਈ ਭੈਣਾਂ ਇੱਦਾਂ ਹੀ ਕੱਟ ਲੈਂਦੀਆਂ, ਫਿਰ ਉਹ ਬਾਅਦ 'ਚੋਂ ਫਿਟਿੰਗ ਵੀ ਨਹੀਂ ਸੈੱਟ ਆਉਂਦੀ। ਕੱਪੜਾ ਆਪਣੇ ਕੋਲੇ ਵਾਧੂ ਸੀ, ਆ ਵੀ ਆਪਾਂ ਕੰਨੀ ਲਾ ਦਾਂਗੇ, ਇੱਧਰ ਵੀ ਆਪਣੇ ਕੋਲੇ ਵਾਧੂ। ਇਹਨੂੰ ਆਪਾਂ ਵੈਸੇ ਥੋੜ੍ਹਾ ਬਹੁਤ ਇੱਧਰ ਕਰਨਾ ਕਰ ਸਕਦੇ ਹਾਂ। ਲਾਈਨਿੰਗ ਨੂੰ ਤੁਸੀਂ ਹਮੇਸ਼ਾ ਹੀ ਧੋ ਕੇ ਲਾਉਣਾ, ਬਿਨਾਂ ਧੋਤੇ ਨਹੀਂ ਲਾਉਣਾ, ਕਿਉਂਕਿ ਕੱਪੜੇ ਨੇ ਤਾਂ, ਕਾਟਨ ਨੇ ਤਾਂ ਸੁੰਗੜਨਾ ਹੀ ਸੁੰਗੜਨਾ। ਜਿਵੇਂ ਆਪਣੇ ਇਹਦੀ ਸ਼ੇਪ ਦਿੱਤੀ, ਉਵੇਂ ਆਪਾਂ ਇਹਨੂੰ ਸ਼ੇਪ ਦੇ ਦਾਂਗੇ ਲਾਈਨਿੰਗ ਨੂੰ ਵੀ। ਠੀਕ ਹੈ ਜੀ। ਜਿਵੇਂ ਇਹਦਾ ਦੂਸਰਾ ਪੱਲਾ ਸੀ, ਆਪਾਂ ਉਹਦੇ ਵੀ ਮੈਂ ਤੁਹਾਨੂੰ ਸਮਝਾਇਆ ਸੀਗਾ ਵੀ ਆਪਾਂ ਇਹਨੂੰ ਇਹਦੇ ਉੱਪਰ ਹੀ ਰੱਖ ਕੇ ਆਏ, ਇੱਥੇ ਵੀ ਥੋੜ੍ਹੀ ਜਿਹੀ ਪ੍ਰੈਸ ਮਾਰ ਦਾਂਗੇ ਤਾਂ ਕਿ ਆਪਣਾ ਉਨਾ ਹੀ ਸਾਫ਼ ਰਹੂਗਾ। ਇਹਨੂੰ ਹੁਣ ਆਪਾਂ ਪੂਰੀ ਚੰਗੀ ਤਰ੍ਹਾਂ ਇਕੱਠਾ ਕਰਾਂਗੇ, ਐ ਨਹੀਂ ਵੀ ਆਹ ਆਪਣਾ ਰਹਿ ਗਿਆ ਸੀਗਾ, ਆਪਾਂ ਇਹ ਵੀ ਕੱਟ ਦਈਏ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਾਂਗੇ, ਜਿਹੜਾ ਇਹਦੇ 'ਚ ਆ ਕੱਪੜਾ ਸਾਰਾ ਆਪਾਂ ਕੱਟ ਕੇ ਸਿੱਟ ਦਾਂਗੇ। ਹੁਣ ਆਪਾਂ ਬਾਹਾਂ ਦੀ ਲਾਈਨਿੰਗ ਕੱਟਾਂਗੇ, ਜਿਹੜਾ ਕੱਪੜਾ ਬਚ ਜੂਗਾ ਉਹ 'ਚੋਂ ਆਪਾਂ ਸਲਵਾਰ ਦੀ ਲਾਈਨਿੰਗ ਕੱਟ ਲਾਂਗੇ। ਹੁਣ ਤੁਸੀਂ ਇਹਦੇ ਇੱਕ ਪਾਸੇ ਤੋਂ ਬਾਹਾਂ ਕੱਢ ਲੈਣੀਆਂ।
ਹੌਲੀ ਹੌਲੀ ਆਪਾਂ ਨੂੰ ਜਿਵੇਂ ਜਿਵੇਂ ਆਪਾਂ ਵੇਖੀ ਜਾਂਦੇ ਉਵੇਂ ਉਵੇਂ ਆਪਾਂ ਨੂੰ ਹਿਸਾਬ ਆਈ ਜਾਂਦਾ ਕੰਮ ਦਾ, ਉਵੇਂ ਉਵੇਂ ਆਪਾਂ ਨੂੰ ਔਖਾ ਕੰਮ ਵੀ ਸੌਖਾ ਲੱਗਣ ਲੱਗ ਜਾਂਦਾ ਹੈ ਨਾ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਕੱਪੜੇ ਨੂੰ ਫੇਰ ਹੀ ਚੌੜਾ ਕਰਾਂਗੇ। ਠੀਕ ਹੈ ਜੀ। ਤੁਸੀਂ ਪ੍ਰੈਸ ਚੰਗੀ ਤਰ੍ਹਾਂ ਮਾਰਨੀ ਹੈ ਤਾਂ ਕਿ ਕੱਪੜੇ ਦੀ ਜਿਹੜੀ ਆ ਹਵਾ ਜੀ ਜਮਾਂ ਨਿਕਲ ਜੇ। ਜਿਵੇਂ ਆਪਣੇ ਸੂਟ ਦੀਆਂ ਬਾਹਾਂ, ਜੇ ਹੁਣ ਆਪਾਂ ਸਾਫ਼ ਕੱਟਿਆ, ਜੇ ਪਿੰਨਾ ਲਾ ਕੇ ਸਟੈਪਲਰ ਕੀਤਾ ਵਿਆ ਤਾਂ ਹੀ ਆਪਣਾ ਟਿਕਿਆ ਪਿਆ, ਨਹੀਂ ਤਾਂ ਜੋੜ ਕਿਤੇ ਫਿਰਦੇ ਹੁਣ ਬਾਹਾਂ ਦਾ ਕੱਪੜਾ ਕਿਤੇ ਫਿਰਦਾ ਹੁੰਦਾ ਨਾ। ਠੀਕ ਹੈ ਜੀ।
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ।
ਹੌਲੀ ਹੌਲੀ ਆਪਾਂ ਇਹਨੂੰ ਵੀ ਨਾਲ ਨਾਲ ਕੱਟ ਦਾਂਗੇ। ਠੀਕ ਹੈ, ਇਸ ਤਰ੍ਹਾਂ ਹੀ ਆਪਾਂ ਇਹਨੂੰ ਇੱਥੋਂ ਵੀ ਨਾਲ ਨਾਲ ਕੱਟ ਦਾਂਗੇ। ਆ ਜਿਹੜੀ ਆਪਣੀ ਵਾਧ ਘੱਟ ਜੀ ਆਪਣੇ ਤੋਂ ਰਹਿ ਗਈ, ਆਪਾਂ ਸਾਰੀ ਚੰਗੀ ਤਰ੍ਹਾਂ ਲਾ ਦਾਂਗੇ ਤਾਂ ਕਿ ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਨੂੰ ਇਹਨਾਂ ਨੂੰ ਵਲੇਟ ਦਾਂਗੇ। ਹੁਣ ਜਿਹੜਾ ਕੱਪੜਾ ਆਪਣੇ ਕੋਲੇ ਆ ਬਚ ਗਿਆ, ਇਹਨੂੰ ਆਪਾਂ ਦੂਰਾ ਕਰ ਲਾਂਗੇ। ਹੁਣ ਆਪਣੇ ਕੋਲੇ ਬਸ ਇੱਕ ਸਲਵਾਰ ਦੇ ਪਿਛਲੇ ਕੁੰਦੇ ਤੇ ਆਪਣੇ ਕੋਲੇ ਇਕੱਲੀ ਬੈਲਟ ਰਹਿ ਗਈ। ਬੈਲਟ ਵਾਸਤੇ ਤਾਂ ਨਿਕਲ ਹੀ ਆਊਗਾ, ਸਾਈਡ ਤੋਂ ਆਪਾਂ ਕੱਢ ਲਾਂਗੇ। ਜਿਵੇਂ ਹੁਣ ਆਹ ਕੱਪੜਾ ਆਪਾਂ ਇਹਨੂੰ ਇੱਥੋਂ ਐ ਸਿੱਧੇ ਲਾ ਦਾਂਗੇ ਤਾਂ ਕਿ ਗਲਾ ਗੁਲਾ ਚੇਪਣਾ ਸੌਖਾ ਹੋ ਜੇ ਆਪਾਂ ਨੂੰ। ਕਈ ਮੇਰੀਆਂ ਭੈਣਾਂ ਨੂੰ ਨਹੀਂ ਕੰਮ ਆਉਂਦਾ ਲੇਡੀਜ਼, ਤਾਂ ਉਹ ਹੌਲੀ ਹੌਲੀ ਸਿੱਖਣ ਤਾਂ ਕਿ ਉਹਨਾਂ ਦਾ ਮਨ ਲੱਗੇ ਇਸ ਕੰਮ ਵਿੱਚ, ਹੈ ਨਾ। ਕਿਸੇ ਕਿਸੇ ਭੈਣ ਦਾ ਜਮਾਂ ਵੀ ਘਰੇ ਮਨ ਨਹੀਂ ਲੱਗਦਾ। ਇਹ ਇੱਕ ਇਹੋ ਜਿਹਾ ਕੰਮ ਆ ਬੰਦੇ ਨੂੰ ਬਿਜੀ ਰੱਖਦਾ, ਹੋਰ ਕਿਸੇ ਚੀਜ਼ ਬਾਰੇ ਸੋਚਣ ਨਹੀਂ ਦਿੰਦਾ ਬੰਦੇ ਨੂੰ। ਕਦੇ ਕੱਪੜਾ ਧੋ ਲਿਆ, ਕਦੇ ਕੱਢ ਲਿਆ, ਫਿਰ ਆਪਾਂ ਸਾਰੀ ਦਿਹਾੜੀ ਬਿਜੀ ਰਵਾਂਗੇ, ਆਪਣਾ ਮਨ ਸੋਚੂ ਕਿਵੇਂ? ਆਪਾਂ ਨੂੰ ਸੋਚਣ ਦਾ ਮੌਕਾ ਹੀ ਨਹੀਂ ਦਿੰਦਾ ਮਨ। ਜੇ ਕੋਈ ਆਪਣੇ ਨਾਲ ਕੋਈ ਵੀ ਆਪਣੀ ਜ਼ਿੰਦਗੀ 'ਚ ਕੋਈ ਵੀ ਗੱਲ ਹੋਈ ਹੁੰਦੀ ਹੈ, ਇਹ ਬਿਜੀ ਆਪਾਂ ਨੂੰ ਬਿਜੀ ਕਰ ਦਿੰਦਾ। ਜਿਹੜੀਆਂ ਭੈਣਾਂ ਜਮਾਂ ਕਹਿੰਦੀਆਂ ਮੈਂ ਤਾਂ ਵਿਹਲੀ ਰਹਿੰਦੀ ਹਾਂ, ਮੇਰਾ ਤਾਂ ਜਮਾਂ ਦਿਨ ਨਹੀਂ ਨਿਕਲਦਾ ਸਾਰਾ ਦਿਨ।
ਹੁਣ ਇਹਨੂੰ ਆਪਾਂ ਪ੍ਰੈਸ ਮਾਰ ਕੇ ਕੰਨੀ ਨਾਲ ਕੰਨੀ ਜੋੜ ਲਾਂਗੇ ਤਾਂ ਕਿ ਐ ਨਾ ਹੋਵੇ ਆਪਣੀ ਪਿਛਲਾ ਥੱਲੇਲਾ ਕੱਪੜਾ ਥੱਲੇ ਨਾ ਹੋਵੇ। ਹੁਣ ਇਸੇ ਤਰ੍ਹਾਂ ਆਪਾਂ ਇਹਨਾਂ ਚੋਂ ਇੱਕ ਪੱਲਾ ਚੁੱਕ ਲਾਂਗੇ, ਤਿੰਨ ਪੱਲੇ ਆਪਾਂ ਸਾਈਡ ਤੇ ਰੱਖ ਲਾਂਗੇ। ਇੱਕ ਵਾਰੀ ਆਪਾਂ ਰੱਖ ਕੇ ਦੇਖਾਂਗੇ ਇਹਨੂੰ, ਫਿਰ ਆਪਾਂ ਇੱਧਰ ਪ੍ਰੈਸ ਮਾਰ ਲਾਂਗੇ। ਐ ਕੰਨੀ ਆਪਾਂ ਹਰ ਇੱਕ ਵੀਡੀਓ 'ਚ ਕਹਿੰਦੇ ਹੁੰਦੇ ਵੀ ਕੰਨੀ ਨੂੰ ਆਪਾਂ ਬਾਹਰ ਕੱਢਣਾ ਹੀ ਕੱਢਣਾ। ਜਿੱਦਾਂ ਆਪਾਂ ਸਲਵਾਰ ਨੂੰ ਸ਼ੇਪ ਦਿੱਤੀ ਵੀ ਉਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ।
ਇੱਕ ਤੋਂ ਵਿੱਚ ਰੱਖ ਲਓ, ਕੋਈ ਦਿੱਕਤ ਨਹੀਂ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਮਾਰਾਂਗੇ ਨਾ ਨਾਲ, ਤਾਂ ਜਿਹੜਾ ਕੋਈ ਵੀ ਵਲ ਇਹਦੇ 'ਚ ਹੋਊਗਾ ਉਹ ਸੈੱਟ ਹੋ ਜਾਊਗਾ ਸਾਰਾ।
ਅੱਗੇ।
ਠੀਕ ਹੈ ਜੀ। ਆਹ ਜਿਹੜੀ ਆਪਾਂ ਇਹਨੂੰ ਇਧਰੋਂ 2.5-3 ਇੰਚ ਥੱਲੇ ਨੂੰ ਡਾਊਨ ਕਰ ਦਿੰਦੇ ਹਾਂ ਤਾਂ ਕਿ ਆਪਣੀ ਸਲਵਾਰ ਅੱਡੀਆਂ ਤੋਂ ਨਾ ਚੱਕੀ ਜਾਵੇ, ਉਹ ਸ਼ੇਪ ਆ। ਜੇ ਆਪਾਂ ਲਾਈਨਿੰਗ 'ਚ ਵੀ ਇਹਨੂੰ ਉਵੇਂ ਸ਼ੇਪ ਦੇਵਾਂਗੇ ਫੇਰ ਹੀ ਸਲਵਾਰ ਜਾ ਕੇ ਸੈੱਟ ਹੋਊਗੀ। ਇੱਥੋਂ ਇਹਨੂੰ ਆਪਾਂ ਨਾਲ ਨਾਲ ਕੱਟ ਦਾਂਗੇ ਜਮਾ। ਇਸ ਤਰ੍ਹਾਂ ਹੀ ਆਪਾਂ ਇਹਨੂੰ ਇੱਥੋਂ ਵੀ ਨਾਲ ਨਾਲ ਇੱਥੋਂ ਆਪਾਂ ਮਾੜਾ ਜਿਹਾ ਬਸ ਮਸ਼ੀਨ ਦੇ ਪੈਰ ਜਿੰਨਾ ਆਪਾਂ ਇਹਨੂੰ ਨਾਲ ਨਾਲ ਥਾਂ ਛੱਡ ਦਾਂਗੇ ਸਾਰੀ ਦੇ। ਬਾਹਲਾ ਕੱਪੜਾ ਨਹੀਂ ਛੱਡਣਾ ਆਪਾਂ ਸਲਵਾਰ 'ਚ, ਫਿਰ ਨਾ ਪਤਾ ਕੀ ਇਹਦੇ ਨਾਲ ਬਾਅਦ 'ਚ ਹੋਰ ਹੀ ਹੋ ਜਾਂਦਾ, ਸਲਵਾਰ ਦੀ ਫਿਟਿੰਗ ਸੈੱਟ ਨਹੀਂ ਆਉਂਦੀ ਵਿੱਚ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਦੂਰਾ ਕਰਕੇ ਇਹਨੂੰ ਆਪਣੇ ਕੱਪੜੇ ਨੂੰ ਆਪਾਂ ਨੇੜੇ ਕਰ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੱਕ ਕੇ ਸਾਈਡ ਤੇ ਰੱਖ ਦਾਂਗੇ। ਆਪਾਂ ਇਹਨੂੰ ਇੱਥੇ ਹੀ ਕੱਢ ਲਾਂਗੇ ਇਹਦੀ ਅਗਲੇ ਉੱਪਰ ਧਰ ਕੇ ਹਨਾ, ਦੂਸਰੇ ਪੱਲਿਆਂ ਦੀ ਵੀ। ਇਸ ਤਰ੍ਹਾਂ ਕਰ ਲਾਂਗੇ ਇਹਨੂੰ ਆਪਣੇ ਵੀ ਨਹੀਂ। ਹੁਣ ਆਪਾਂ ਇੱਥੇ ਪ੍ਰੈਸ ਮਾਰਾਂਗੇ ਤਾਂ ਇੱਥੇ ਨਿਕਲੇ ਬੈਲਟ ਆਪਣੀ ਇਧਰੋਂ ਨਿਕਲੇਗੀ ਸਾਈਡ ਤੋਂ ਹਨਾ ਸਿੱਧੀ। ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਉੱਪਰ ਵਿਛਾ ਲੈਣਾ। ਠੀਕ ਹੈ ਜੀ। ਤਾਂ ਵੀ ਆਪਾਂ ਜੇ ਇਹਨੂੰ ਚੰਗੀ ਤਰ੍ਹਾਂ ਕੱਟਿਆ ਸਮਝ ਕੇ ਫਿਰ ਆਪਣੀ ਕਿੰਨੀ ਲਾਈਨਿੰਗ ਵੱਧ ਗਈ, ਬਾਹਾਂ ਵੀ ਆਪਣੀਆਂ ਕੱਟੀਆਂ ਵੀ ਆ। ਇੱਥੇ ਕੱਟਣੀ ਆਪਾਂ ਸ਼ੁਰੂ ਕਰ ਲਾਂਗੇ। ਠੀਕ ਹੈ।
ਐਂ ਆਪਾਂ ਨਾਲ ਨਾਲ ਕੱਟਣੀ, ਕਿਤੋਂ ਵੱਧ ਕਿਤੋਂ ਘੱਟ ਐਂ ਨਹੀਂ ਕੱਟਣਾ, ਫਿਰ ਆਪਣੀ ਬਿਲਕੁਲ ਵੀ ਸਫਾਈ ਨਹੀਂ ਆਉਂਦੀ ਗੀ। ਜਿਵੇਂ ਆਪਾਂ ਉੱਪਰਲੇ ਕੱਟੇ ਵੀ ਐਂ ਬਸ ਨਾਲ ਨਾਲ ਕੈਂਚੀ ਨੂੰ ਕੱਟੀ ਜਾਣਾ। ਠੀਕ ਹੈ, ਜਿਵੇਂ ਹੁਣ ਆਹ ਕੱਪੜੇ ਦੀ ਵੱਧ ਘੱਟ ਇਹ ਵੀ ਆਪਾਂ ਲਾ ਹੀ ਦੇਣੀ ਹੈ ਸਾਰੀ। ਠੀਕ ਹੈ ਜੀ, ਇਹਨੂੰ ਆਪਾਂ ਹੌਲੀ ਹੌਲੀ ਐਂ ਇਕੱਠੇ ਕਰਦੇ ਜਾਵਾਂਗੇ। ਤੇ ਜਿਵੇਂ ਹੁਣ ਆਪਣਾ ਵੀ ਵੱਧ ਘੱਟ ਕੱਪੜਾ ਇਹਨੂੰ ਵੀ ਠੀਕ ਹੈ ਜੀ, ਇਹ ਆਪਣੇ ਸਲਵਾਰ ਦੇ ਕੁੰਦੇ ਹੋ ਗਏ। ਹੁਣ ਆਪਾਂ ਇਹਦੇ ਵਿੱਚੋਂ ਤੁਹਾਨੂੰ ਬੈਲਟ ਕੱਢ ਦਾਂਗੇ ਇੱਥੋਂ। ਬੈਲਟ ਵੀ ਬਸ ਆਪਾਂ ਇੱਥੋਂ ਸਾਈਡ ਜੇ ਤੋਂ ਕੱਢ ਲਾਂਗੇ। ਜਿੰਨੀ ਤੁਸੀਂ ਜ਼ਿਆਦਾ ਪ੍ਰੈਸ ਦੀ ਵਰਤੋਂ ਕਰੋਗੇ ਉਨਾ ਹੀ ਤੁਹਾਡਾ ਕੱਪੜਾ ਜ਼ਿਆਦਾ ਸੋਹਣਾ ਬਣੂਗਾ। ਚਾਹੇ ਆਪਾਂ ਬੈਲਟ ਕੱਟਣੀ ਹੈ, ਚਾਹੇ ਆਪਾਂ ਕੁਛ ਵੀ ਕੱਟਣਾ, ਸੂਟ ਦੇ ਬਣਾਉਣ ਵੇਲੇ ਵੀ ਤੁਸੀਂ ਪ੍ਰੈਸ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਆ। ਠੀਕ ਹੈ, ਇਸ ਤਰ੍ਹਾਂ ਆਪਣੀ ਸਾਰੀ ਲਾਈਨਿੰਗ ਕੱਟੀ ਗਿਆ, ਕੱਪੜਾ ਆਪਣੇ ਕੋਲੇ ਵੱਧ ਗਿਆ ਸਾਰਾ। ਠੀਕ ਹੈ, ਹੁਣ ਆਪਾਂ ਸਲਵਾਰ ਦੇ ਕੱਪੜੇ ਨੂੰ ਸਾਰੇ ਨੂੰ ਸਲਵਾਰ 'ਚ ਬੰਨ੍ਹ ਕੇ ਰੱਖਾਂਗੇ। ਜਿਹੜਾ ਆਪਣਾ ਕੁੜਤੀ ਦਾ ਕੱਪੜਾ ਉਹਨੂੰ ਆਪਾਂ ਸਾਰੇ ਨੂੰ ਕੁੜਤੀ 'ਚ ਬੰਨ੍ਹ ਕੇ ਰੱਖਾਂਗੇ।
ਕਿਸੇ ਵੀ ਚੀਜ਼ ਨੂੰ ਆਪਾਂ ਇੱਧਰ ਉੱਧਰ ਨਹੀਂ ਉਹ ਕਰਨਾ ਤਾਂ ਕਿ ਆਪਣੀ ਕੋਈ ਵੀ ਕੱਪੜਾ ਗਵਾਚੇ ਨਾ। ਜਿਵੇਂ ਆਪਾਂ ਕੁੰਦੇ ਕੱਟੇ ਆ, ਆਪਾਂ ਕੁੰਦੇ ਚਾਰ ਆ ਨਾ, ਚਾਰੇ ਗਿਣ ਕੇ ਰੱਖਣੇ ਆ। ਕਈ ਵਾਰ ਆਪਣੇ ਤੋਂ ਇੱਕ ਇੱਧਰ ਉੱਧਰ ਹੋਵੇ, ਆਪਾਂ ਕਈ ਵਾਰ ਗਲਤ ਕੱਟ ਲਈਏ, ਫਿਰ ਆਪਣੀ ਸਾਰੀ ਸਲਵਾਰ ਹੀ ਖਰਾਬ ਹੋ ਜਾਂਦੀ ਹੈ। ਠੀਕ ਹੈ। ਜਿਵੇਂ ਆਪਾਂ ਪੌਂਚਿਆਂ ਦੀ ਲਾਈਨਿੰਗ ਕੱਟੀ ਸੀਗੀ, ਆਹ ਬੈਲਟ ਹੋ ਗਈ, ਠੀਕ ਹੈ। ਆਪਾਂ ਇਹਨੂੰ ਸਾਰੀ ਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ ਵਲੇਟ ਕੇ ਰੱਖਾਂਗੇ ਤਾਂ ਕਿ ਆਪਾਂ ਨੂੰ ਬਣਾਉਣ ਵੇਲੇ ਵੀ ਬਾਹਲਾ ਖਰਾਬ ਨਾ ਹੋਵੇ ਆਪਣਾ, ਤੇ ਆਪਣਾ ਬਿਲਕੁਲ ਸਾਫ਼ ਪਿਆ ਰਵੇ ਪ੍ਰੈਸ ਕੀਤਾ ਕਰਾਇਆ। ਆਪਾਂ ਨੂੰ ਜਦੋਂ ਬਣਾਉਣਾ ਬਸ ਬਾਹਲੀ ਦਿੱਕਤ ਨਾ ਆਵੇ, ਆਪਾਂ ਚੱਕ ਕੇ ਬਣਾ ਲਈਏ। ਠੀਕ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕਿਸ ਤਰ੍ਹਾਂ ਲੱਗੀ ਤੁਹਾਨੂੰ ਵੀਡੀਓ, ਦੁਬਾਰਾ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ।